ਫਗਵਾੜਾ ਫੁੱਟਬਾਲ ਅਕੈਡਮੀ ਫਗਵਾੜਾ ਵੱਲੋਂ ਕਰਵਾਇਆ ਗਿਆ 3 ਦਿਨਾਂ ਸਰਦਾਰ ਚਰਨਜੀਤ ਸਿੰਘ ਬਾਸੀ ਮੈਮੋਰੀਅਲ 24ਵਾਂ ਫੁੱਟਬਾਲ ਟੂਰਨਾਮੈਂਟ ਆਪਣੀਆਂ ਅਮਿੱਟ ਯਾਦਾਂ ਛੱਡਦਾ ਹੋਇਆ ਸਮਾਪਤ ਹੋਇਆ। ਇਸ ਟੂਰਨਾਮੈਂਟ ਦੌਰਾਨ ਜਿੱਥੇ ਫਾਈਨਲ ਮੁਕਾਬਲਾ ਸੀਆਰਪੀਐਫ ਜਲੰਧਰ ਅਤੇ ਪੰਜਾਬ ਫੁੱਟਬਾਲ ਕਲੱਬ ਦਰਮਿਆਨ ਖੇਡਿਆ ਗਿਆ, ਉੱਥੇ ਹੀ ਇਸ ਵਿੱਚ ਸੀਆਰਪੀਐਫ ਦੀ ਟੀਮ ਨੇ 1-0 ਨਾਲ ਸ਼ਾਨਦਾਰ ਜਿੱਤ ਦਰਜ ਕਰ ਫਾਈਨਲ ਕੱਪ ਅਤੇ 1 ਲੱਖ ਰੁਪਏ ਦੀ ਇਨਾਮੀ ਰਾਸ਼ੀ ਤੇ ਕਬਜ਼ਾ ਕੀਤਾ। ਇਸ ਟੂਰਨਾਮੈਂਟ ਦਾ ਉਦਘਾਟਨ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਚੱਬੇਵਾਲ ਅਤੇ ਹਲਕਾ ਇੰਚਾਰਜ ਹਰਜੀ ਮਾਨ ਨੇ ਖਿਡਾਰੀਆਂ ਨਾਲ ਜਾਣ ਪਹਿਚਾਣ ਕਰਨ ਉਪਰੰਤ ਕੀਤਾ। ਆਪਣੇ ਸੰਬੋਧਨ ਵਿੱਚ ਡਾਕਟਰ ਰਾਜਕੁਮਾਰ ਚੱਬੇਵਾਲ ਨੇ ਜਿੱਥੇ ਪ੍ਰਬੰਧਕਾਂ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ, ਉੱਥੇ ਹੀ ਉਨ੍ਹਾਂ ਕਿਹਾ ਕਿ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖ ਕੇ ਖੇਡਾਂ ਵਾਲੇ ਪਾਸੇ ਲਾਉਣਾ ਸੰਸਥਾ ਦਾ ਇਹ ਕਾਬਲੇ ਤਾਰੀਫ ਉਪਰਾਲਾ ਹੈ। ਉਨ੍ਹਾਂ ਨਾਲ ਹੀ ਜੇਤੂ ਟੀਮਾਂ ਨੂੰ ਹਾਰਦਿਕ ਵਧਾਈਆਂ ਵੀ ਦਿੱਤੀਆਂ।
ਲਗਾਤਾਰ ਬਾਸੀ ਸਾਹਿਬ ਦੀ ਯਾਦ ਦੇ ਵਿੱਚ ਫੁੱਟਬਾਲ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ। ਇਹ ਬਹੁਤ ਵੱਡੀ ਗੱਲ ਹੈ ਔਰ ਖੇਡਾਂ ਖਾਸ ਤੌਰ ਤੇ ਪੰਜਾਬ ਦੇ ਲਈ ਬੇਹੱਦ ਜ਼ਰੂਰੀ ਨੇ, ਕਿਉਂਕਿ ਸਾਡੇ ਐਨਆਰਆਈ ਵੀਰਾਂ ਦਾ ਬਹੁਤ ਵੱਡਾ ਯੋਗਦਾਨ ਹੈ। ਮੈਂ ਹਮੇਸ਼ਾ ਐਨਆਰਆਈ ਵੀਰਾਂ ਨੂੰ ਆਪਣਾ ਪੈਰਲਲ ਗਵਰਨਮੈਂਟ ਹੀ ਕਹਿੰਦਾ, ਕਿਉਂਕਿ ਸਾਡੀ ਇੱਕ ਪੈਰਲਲ ਗਵਰਨਮੈਂਟ ਹੈ ਜਿਹੜੀ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਲਗਾਤਾਰ ਸਾਡੇ ਐਨਆਰਆਈ ਵੀਰ ਕੰਮ ਕਰ ਰਹੇ ਨੇ ਔਰ ਕਈ ਛੋਟੀਆਂ ਤੋਂ ਲੈ ਕੇ ਵੱਡੀਆਂ ਜ਼ਰੂਰਤਾਂ ਤੱਕ, ਚਾਹੇ ਉਹ ਖੇਡਾਂ ਦੇ ਮੈਦਾਨ ਹੋਣ, ਚਾਹੇ ਸਕੂਲ ਹੋਣ, ਮੈਂ ਸਮਝਦਾ ਕਿ ਚਾਹੇ ਕੋਈ ਪਿੰਡਾਂ ਦੇ ਕੰਮ ਹੋਣ, ਕੋਈ ਐਸਾ ਕੰਮ ਨਹੀਂ ਜਿਹੜਾ ਸਾਡੇ ਐਨਆਰਆਈ ਵੀਰਾਂ ਨੇ ਨਾ ਕੀਤਾ ਹੋਵੇ। ਸੋ ਮੈਂ ਆਪਣੇ ਐਨਆਰਆਈ ਵੀਰਾਂ ਦਾ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ। ਔਰ ਇਸ ਤੋਂ ਇਲਾਵਾ ਪੰਜਾਬ ਸਰਕਾਰ ਲਗਾਤਾਰ ਯੁੱਧ ਨਸ਼ਾ ਵਿਰੁੱਧ, ਤੁਸੀਂ ਦੇਖਿਆ ਹੋਣਾ ਕਿ ਪਿੱਛੇ ਮੁਹਿੰਮ ਅਸੀਂ ਸ਼ੁਰੂ ਕੀਤੀ ਹੈ ਔਰ ਲਗਾਤਾਰ ਚੱਲ ਰਹੀ ਹੈ ਔਰ ਉਸ ਦੇ ਵਿੱਚ ਆਪ ਜੀ ਦੇ ਸਹਿਯੋਗ ਦੀ ਬਹੁਤ ਵੱਡੀ ਜ਼ਰੂਰਤ ਹੈ। ਖਾਸ ਤੌਰ ਤੇ ਅਜਿਹਾ ਸਹਿਯੋਗ ਖੇਡਾਂ ਦੇ ਵੱਲ ਜਦੋਂ ਸਾਡੇ ਬੱਚੇ ਲੱਗਣਗੇ ਤੇ ਉਹ ਸਾਡੇ ਬਿਲਕੁਲ ਆਪਣੇ ਆਪ ਹੀ ਜਿਹੜੇ ਨਸ਼ਿਆਂ ਤੋਂ ਦੂਰ ਰਹਿਣਗੇ। ਸੋ ਤੁਹਾਡਾ ਸਹਿਯੋਗ ਜਿਹੜਾ ਉਹ ਵੀ ਬੇਹੱਦ ਜ਼ਰੂਰੀ ਹੈ। ਸੋ ਇਸੇ ਤਰ੍ਹਾਂ ਪੰਜਾਬ ਸਰਕਾਰ ਇਹਨਾਂ ਦਿਨਾਂ ਦੇ ਵਿੱਚ ਸਾਡੇ ਨੌਵੇਂ ਪਾਤਸ਼ਾਹੀ ਸਾਹਿਬ ਸ਼੍ਰੀ ਗੁਰੂ ਤੱਕ ਸਹਿਯੋਗ ਦੀ ਜ਼ਰੂਰਤ ਹੈ ਤੇ ਜੋ ਵੀ ਸਾਡੇ ਭਾਈ ਸਾਹਿਬ ਇੱਥੇ ਬੈਠੇ ਨੇ, ਸੋ ਮੈਂ ਪ੍ਰਧਾਨ ਸਾਹਿਬ ਨੂੰ ਕਹਾਂਗਾ, ਬਾਗਲਾ ਸਾਹਿਬ ਨੂੰ, ਜੋ ਵੀ ਜ਼ਰੂਰਤ ਹੋਈ ਆਪਾਂ ਜ਼ਰੂਰ ਉਹਨੂੰ ਪੂਰਾ ਕਰਾਂਗੇ, ਤੁਸੀਂ ਮੈਨੂੰ ਦੱਸ ਦਿਓ। ਤੇ
ਇਸ ਦੌਰਾਨ ਡਾਕਟਰ ਰਾਜਕੁਮਾਰ ਚੱਬੇਵਾਲ ਵੱਲੋਂ ਜੇਤੂ ਟੀਮਾਂ ਨੂੰ ਇਨਾਮਾਂ ਦੀ ਵੰਡ ਵੀ ਕੀਤੀ ਗਈ। ਇਸ ਮੌਕੇ ਜਿੱਥੇ ਲੜਕੀਆਂ ਦਾ ਸ਼ੋਅ ਮੈਚ ਕਰਵਾਇਆ ਗਿਆ, ਉੱਥੇ ਹੀ ਸਕੂਲ ਪੱਧਰ ਤੇ ਸੈਫਰਨ ਅਤੇ ਕੈਂਬਰਿਜ ਦੀਆਂ ਟੀਮਾਂ ਵਿਚਕਾਰ ਫੁੱਟਬਾਲ ਮੈਚ ਕਰਵਾਇਆ ਗਿਆ, ਜਿਸ ਵਿੱਚ ਬੱਚਿਆਂ ਤੇ ਲੜਕੀਆਂ ਨੇ ਸ਼ਾਨਦਾਰ ਪ੍ਰਦਰਸ਼ਨ ਕੀਤਾ। ਇਸ ਮੌਕੇ ਜੇਤੂ ਟੀਮ ਦੇ ਕੋਚ ਨੇ ਕਿਹਾ ਕਿ ਉਹਨਾਂ ਨੂੰ ਖੁਸ਼ੀ ਹੈ ਕਿ ਟੀਮ ਨੇ ਸ਼ਾਨਦਾਰ ਪ੍ਰਦਰਸ਼ਨ ਕੀਤਾ ਹੈ ਤੇ ਭਵਿੱਖ ਵਿੱਚ ਵੀ ਸ਼ਾਨਦਾਰ ਪ੍ਰਦਰਸ਼ਨ ਜਾਰੀ ਰਹੇਗਾ।
पहले यहाँ के सभी मेंबर्स को ਸਤਿ ਸ਼੍ਰੀ ਅਕਾਲ मेरी तरफ से। ਔਰ ਇਹ ਟੂਰਨਾਮੈਂਟ ਜਿਹੜਾ ਕਿ ਤੁਸੀਂ ਜਾਣਦੇ ਹੀ ਹੋ, 25 ਸਾਲਾਂ ਤੋਂ, 24 ਸਾਲਾਂ ਤੋਂ ਹੋ ਰਹਾ, ਅੱਜ ਨੈਕਸਟ ਈਅਰ 25 ਸਾਲ ਹੋ ਜਾਊਗੀ। तो ਇਹ ਟੂਰਨਾਮੈਂਟ ਔਰ ਮੈਂਬਰ ਲੋਕਾਂ से अपनी जो ਰਿਲੇਸ਼ਨਸ਼ਿਪ ਹੈ, ਬਹੁਤ ਹੀ ਵਧੀਆ ਹੈ ਔਰ ਸਭੀ ਜਿਤਨੇ ਵੀ ਸਟਾਫ ਹੈ, ਉਹ ਬਹੁਤ ਹੀ ਵਧੀਆ ਆਪਣਾ ਬਿਹੇਵੀਅਰ ਆਪਣੇ ਨਾਲ ਰੱਖਦੇ हैं। तो ਲਾਸਟ ਈਅਰ ਵੀ ਆਪਣੇ ਜੋ ਫਗਵਾੜਾ ਟੂਰਨਾਮੈਂਟ के ऑर्गेनाइज़र हैं श्री
ਬਾਗਲਾ ਜੀ।
बांगला जी, वो उन्होंने ही अपना टूर्नामेंट के लिए ਦੱਸਿਆ ही, तो मैं अपना रिस्पेक्ट एक्सेप्ट किया टूर्नामेंट और इस साल भी उन्होंने अपने को इनवाइट किया और मैंने यस कर दिया। तो यहाँ पर बहुत ही अच्छा टूर्नामेंट, एक आपने देखा होगा कि यहाँ पर स्टैंडर्ड पंजाब की आठ टीमें, जो टॉप क्लास की टीमें, उन्होंने पार्टिसिपेट किया और हमारी टीम ने बहुत ही अच्छा प्रदर्शन किया यहाँ के टूर्नामेंट में। और पहला मैच हमने <clears throat> बंगा को 3-1 से, दूसरा सेमीफाइनल मैच पटियाला यूनिवर्सिटी को 3-1 से और आज फाइनल मैच हमने राउंड ग्लास पंजाब एफसी को 1-0 से हराकर इस टूर्नामेंट को जीता। और यहाँ के सभी लोगों का बहुत बहुत धन्यवाद जो इतना अच्छा कोऑपरेट किया और आप लोगों का भी बहुत बहुत धन्यवाद, सभी मीडिया और सभी स्टाफ का बहुत बहुत धन्यवाद। बहुत ही अच्छा लगा इस टूर्नामेंट में। Thank you very much.
Sir, आपका शुभ नाम?
शुभ नाम हसीब है, हसीब अहमद।
ਇਸ ਤੋਂ ਇਲਾਵਾ ਪ੍ਰਧਾਨ BS ਬਾਗਲਾ ਨੇ ਆਏ ਹੋਏ ਮਹਿਮਾਨਾਂ ਤੇ ਸਹਿਯੋਗੀਆਂ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਉਹਨਾਂ ਵੱਲੋਂ ਆਉਣ ਵਾਲੇ ਸਮੇਂ ਵਿੱਚ ਵੀ ਇਸ ਤਰ੍ਹਾਂ ਦੇ ਉਪਰਾਲੇ ਜਾਰੀ ਰੱਖੇ ਜਾਣਗੇ। ਫਗਵਾੜਾ ਤੋਂ ਨਵਰੰਗ ਚੈਨਲ ਲਈ HS Rana ਦੀ ਵਿਸ਼ੇਸ਼ ਰਿਪੋਰਟ।
ਹਾਂ ਸਰ, ਕਿਹੋ ਕਿਹੋ ਜਿਹੇ ਰਹੇ ਤੁਹਾਡੇ ਅੱਜ ਫੁੱਟਬਾਲ ਦੇ ਰੋਚਕ ਮੁਕਾਬਲੇ?
ਸਰ, ਅੱਜ ਟੂਰਨਾਮੈਂਟ ਦਾ ਆਖਰੀ ਦਿਨ ਸੀਗਾ, ਚੌਥਾ ਦਿਨ। ਇਹਦੇ ਵਿੱਚ ਤਿੰਨ ਮੈਚ ਅੱਜ ਹੋਏ ਆ। ਪਹਿਲਾ ਬੱਚਿਆਂ ਦਾ Cambridge School versus Saffron Public School. ਉਹਦੇ ਵਿੱਚ ਸੈਫਰਨ ਪਬਲਿਕ ਸਕੂਲ ਦੀ 1-0 ਨਾਲ ਇਹ ਟੀਮ ਜੇਤੂ ਰਹੀ ਹੈ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਦੂਸਰਾ ਮੈਚ ਸੀਗਾ ਜੀ HMB college ਦੀਆਂ ਲੜਕੀਆਂ ਵਰਸਸ ਸਾਡੇ ਪੰਜਾਬ ਫਗਵਾੜਾ ਫੁੱਟਬਾਲ ਅਕੈਡਮੀ ਦੇ ਜਿਹੜੇ ਪਲੇਅਰ ਆ ਵੈਟਰਨ, ਉਹ ਮੁਕਾਬਲਾ ਹੋਇਆ। ਜੇਤੂ ਰਹੀ ਹੈ ਟੀਮ PFA ਦੀ 3-1 ਨਾਲ। ਪਰ ਅਸੀਂ ਜਿਹੜੀ ਟਰੋਫੀ ਆ ਉਹਨਾਂ ਦਾ ਰਿਗਾਰਡ ਕਰਨ ਲਈ ਅਸੀਂ HMB ਵਾਲਿਆਂ ਨੂੰ, ਲੜਕੀਆਂ ਨੂੰ ਦੇ ਦਿੱਤੀ ਹੈ, ਜੇਤੂ ਕਰਾਰ ਉਹਨਾਂ ਨੂੰ ਦੇ ਦਿੱਤਾ। ਤੇ ਤੀਸਰੇ ਨੰਬਰ ਤੇ ਸਾਡੇ ਫਾਈਨਲ ਮੈਚ ਜਿਹੜਾ ਟੂਰਨਾਮੈਂਟ ਦਾ ਸੀਗਾ, CRPF versus Punjab football club, ਜਿਹਨੂੰ ਰਾਊਂਡ ਗਲਾਸ ਕਹਿੰਦੇ ਆ। ਬਹੁਤ ਫਸਵਾਂ ਮੁਕਾਬਲਾ ਹੋਇਆ ਤੇ ਬਾਅਦ ਚ ਪਹਿਲੇ ਹਾਫ 'ਚ 1-0 ਨਾਲ ਅੱਗੇ ਰਹੀ ਆ CRPF ਦੀ ਟੀਮ ਤੇ ਉਹਦੇ ਬਾਅਦ ਦੂਸਰੇ ਹਾਫ 'ਚ ਵੀ ਉਹਨਾਂ ਨੇ ਦੋ ਗੋਲ ਕਰਕੇ ਇਹ ਸਾਡਾ ਟਾਈਟਲ ਇਹ ਜਿੱਤਣ 'ਚ ਕਾਮਯਾਬ ਰਹੀ ਹੈ, ਜਿਨ੍ਹਾਂ ਨੂੰ 1 ਲੱਖ ਨਗਦ ਇਨਾਮ ਤੋਂ ਇਲਾਵਾ ਟਰੋਫੀ ਦੇ ਕੇ ਸਨਮਾਨਿਤ ਕੀਤਾ ਗਿਆ। ਦੂਸਰੇ ਨੰਬਰ ਤੇ ਪੰਜਾਬ ਫੁੱਟਬਾਲ ਕਲੱਬ, ਰਾਊਂਡ ਗਲਾਸ ਜਿਹਨੂੰ ਕਹਿੰਦੇ ਆਪਾਂ, ਉਹ ਟੀਮ ਸੈਕੰਡ ਰਨਰ ਅਪ ਰਹੀ ਹੈ ਸੈਕੰਡ, ਤੇ ਉਹਨਾਂ ਨੂੰ 50,000 ਰੁਪਏ ਤੇ ਇੱਕ ਟਰੋਫੀ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਟੂਰਨਾਮੈਂਟ ਦੇ ਜਿਹੜੇ ਪਹਿਲੇ ਮੈਚਾਂ 'ਚ ਮੁੱਖ ਮਹਿਮਾਨ ਸੀਗੇ MLA ਸੀਗੇ ਆਪਣੇ, ਉਹਦੇ ਬਾਅਦ ਇੱਕ ਕੈਨੇਡਾ ਤੋਂ MP ਸਾਹਿਬ ਆਏ ਸੀਗੇ, ਉਹ ਤੋਂ ਬਾਅਦ ਗੁਰਦੇਵ ਸਿੰਘ ਗਿੱਲ ਤੇ ਨਾਲ ਅਸ਼ੋਕ ਜੀ ਇੰਟਰਨੈਸ਼ਨਲ ਫੁੱਟਬਾਲਰ ਤੇ ਰਕੇਸ਼ ਬਾਂਸਲ ਜੀ, ਇਹ ਵਿਸ਼ੇਸ਼ ਤੌਰ ਤੇ ਪਹੁੰਚੇ, ਖਿਡਾਰੀਆਂ ਨੂੰ ਆਸ਼ੀਰਵਾਦ ਦਿੱਤਾ ਤੇ ਇਨਾਮਾਂ ਦੀ ਵੰਡ ਜਿਹੜੀ ਹੈ ਉਹ ਆਪਣੇ ਸਾਡੇ ਬਹੁਤ ਹੀ ਰਿਸਪੈਕਟੇਬਲ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਨੇ ਆਪਣੇ ਕਰ ਕਮਲਾਂ ਨਾਲ ਕੀਤਾ ਔਰ ਅਕੈਡਮੀ ਨੂੰ ਹਰ ਸਹਾਇਤਾ ਦੇਣ ਦੀ ਕੋਸ਼ਿਸ਼ ਉਹਨਾਂ ਨੇ ਸਾਨੂੰ ਤਸੱਲੀ ਪ੍ਰਗਟਾਈ ਆ ਵੀ ਜਦੋਂ ਵੀ ਤੁਹਾਨੂੰ ਲੋੜ ਆ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਉਹਦੇ ਬਾਅਦ ਜੇਤੂ ਟੀਮਾਂ ਜਿਹੜੇ ਜਾਂ ਸਨਮਾਨਯੋਗ ਸ਼ਖਸੀਅਤਾਂ ਨੂੰ ਸਾਰਾ ਸਨਮਾਨ ਕੀਤਾ ਗਿਆ ਤੇ ਅਸੀਂ ਪ੍ਰਣ ਕਰਦੇ ਹਾਂ ਵੀ ਅੱਗੇ ਸਾਡਾ 25ਵਾਂ ਹੋਣਾ, 25 ਸਾਲ ਹੋ ਜਾਣੇ ਆ ਇਸ ਟੂਰਨਾਮੈਂਟ ਨੂੰ, ਸਿਲਵਰ ਜੁਬਲੀ ਆ। ਅਸੀਂ ਵਧੀਆ ਟੂਰਨਾਮੈਂਟ ਆਪਣੇ ਦਰਸ਼ਕਾਂ ਲਈ ਲੈ ਕੇ ਆਵਾਂਗੇ। ਤੇ ਸਾਡਾ ਮੁੱਖ ਤਾਂ ਇਹੀ ਹੈ ਉਦੇਸ਼ ਕਿ ਅਸੀਂ ਖੇਡਾਂ ਨਾਲ ਜੁੜੀਏ, ਬੱਚੇ ਜਿਹੜੇ ਨਸ਼ਿਆਂ ਤੋਂ ਲੱਗੇ ਹੋਏ ਆ ਉਹਨਾਂ ਨੂੰ ਦੂਰ ਰੱਖ ਕੇ ਨਸ਼ਿਆਂ ਤੋਂ ਆਪਣੇ ਦੂਸਰੇ ਲਈ ਆਪਣਾ ਉਹਨਾਂ ਨੂੰ ਖੇਡਾਂ ਵੱਲ ਪ੍ਰੇਰੀਏ ਤੇ ਨਸ਼ਿਆਂ ਤੋਂ ਦੂਰ ਰੱਖਣ ਲਈ।